ਹੈਲੋ ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ Paytm payment bank ਨੂੰ RBI ਦੁਆਰਾ ਬੈਨ ਕਰ ਦਿੱਤਾ ਗਿਆ ਤੇ ਆਖਰ ਕਿਉਂ? ਇਹ ਘਟਨਾ ਅੱਜ ਦੀ ਨਹੀਂ, ਇਹ ਘਟਨਾ ਮਾਰਚ 2022 ਦੀ ਹੈ, ਜਦੋਂ RBI ਨੇ Paytm ਨੂੰ ਇੱਕ ਨੋਟਿਸ ਜਾਰੀ ਕੀਤਾ, ਜਿਸ ਨੋਟਿਸ ਦੇ ਵਿੱਚ RBI ਨੇ ਕਿਹਾ ਕਿ Paytm RBI ਦੀ ਗਾਈਡਲਾਈਨ ਨੂੰ ਪ੍ਰੋਪਰਲੀ ਫੋਲੋ ਨਹੀਂ ਕਰ ਰਿਹਾ। ਇਸ ਤੋਂ ਬਾਅਦ RBI ਦੁਆਰਾ ਆਡਿਟ ਕਰਵਾਇਆ ਗਿਆ। ਆਡਿਟ ਦੇ ਦੌਰਾਨ RBI ਨੇ ਦੇਖਿਆ ਕਿ ਜੋ Paytm ਹੈ, ਉਹ ਬਹੁਤ ਸਾਰੀਆਂ ਗਲਤੀਆਂ ਕਰ ਰਿਹਾ ਅਤੇ RBI ਦੀ ਗਾਈਡਲਾਈਨ ਨੂੰ ਫੋਲੋ ਨਹੀਂ ਕਰ ਰਿਹਾ। RBI ਨੇ 11 ਮਾਰਚ 2022 ਨੂੰ ਇੱਕ ਹੋਰ ਨੋਟਿਸ ਜਾਰੀ ਕੀਤਾ, ਜਿਸ ਨੋਟਿਸ ਦੇ ਵਿੱਚ RBI ਨੇ ਕਿਹਾ ਕਿ ਤੁਹਾਡਾ ਪੇਮੈਂਟ ਬੈਂਕ ਨਵੇਂ ਗ੍ਰਾਹਕ ਨਹੀਂ ਜੋੜ ਸਕਦਾ। Paytm ਦਾ ਆਡਿਟ ਕਰਨ ਤੋਂ ਬਾਅਦ 31 ਜਨਵਰੀ 2023 ਨੂੰ RBI ਦੁਆਰਾ ਇੱਕ ਨਵਾਂ ਨੋਟਿਸ ਜਾਰੀ ਕੀਤਾ ਗਿਆ, ਜਿਸ ਨੋਟਿਸ ਦੇ ਵਿੱਚ ਦੁਬਾਰਾ ਫੇਰ RBI ਨੇ ਕਿਹਾ ਕਿ Paytm RBI ਦੀ ਗਾਈਡਲਾਈਨ ਨੂੰ ਪ੍ਰੋਪਰਲੀ ਫੋਲੋ ਨਹੀਂ ਕਰ ਰਿਹਾ। RBI ਨੇ RBI ਦੇ ਸੈਕਸ਼ਨ 35A ਦੇ ਤਹਿਤ ਇੱਕ ਆਰਡਰ ਜਾਰੀ ਕੀਤਾ, ਜਿਸ ਆਰਡਰ ਦੇ ਵਿੱਚ ਕਿਹਾ ਕਿ 29 ਫਰਵਰੀ 2024 ਤੋਂ ਬਾਅਦ Paytm payment bank ਕੋਈ ਵੀ ਟ੍ਰਾਂਜੈਕਸ਼ਨ ਨਹੀਂ ਕਰ ਸਕਦਾ। ਇਸ ਮੈਟਰ ਤੇ Paytm ਨੇ ਇੱਕ ਪ੍ਰੈਸ ਨੋਟ ਜਾਰੀ ਕਰਦੇ ਇਹ ਜਾਣਕਾਰੀ ਦਿੱਤੀ ਕਿ Paytm RBI ਦੀ ਗਾਈਡਲਾਈਨ ਨੂੰ ਪ੍ਰੋਪਰਲੀ ਫੋਲੋ ਕਰੇਗਾ ਅਤੇ ਕੀਤੀਆਂ ਗਈਆਂ ਗਲਤੀਆਂ ਦੇ ਵਿੱਚ ਸੁਧਾਰ ਲਿਆਵੇਗਾ ਅਤੇ ਜੋ ਕਸਟਮਰ ਹੈ, ਉਸ ਦਾ ਪੇਮੈਂਟ ਬਿਲਕੁਲ ਸੇਫ ਹੈ, ਕਸਟਮਰ ਨੂੰ ਕੋਈ ਵੀ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Paytm ਕਰੋ।